ਹਜੇ ਰੁਕ ਜਾ ਪੁੱਤ।
ਮੈਂ ਗੱਡੀ ਵਾਲੇ ਕਿਹਾ।
ਪਾਪਾ ਚੱਲੋ।
ਫਤਿਹ ਨੂੰ ਚਾਹੀਦਾ ਭਾਈ ਇੱਕ ਡੌਗੀ, ਜੇ ਕਿਸੇ ਨੂੰ ਸਾਡੇ ਕਿਸੇ ਭੈਣ ਭਰਾ ਕੋ ਹੋਵੇ ਤੇ ਜਰੂਰ ਸਾਨੂੰ ਦੇ ਕੇ ਜਾਇਓ। ਫਤਿਹ ਨੂੰ ਚਾਹੀਦਾ ਕਿਹੜਾ ਦੱਸੋ, ਇੱਧਰ ਦੱਸੋ, ਡੌਗੀ ਦਾ ਨਾਂ ਦੱਸੋ।
German shepherd.
German shepherd ਚਾਹੀਦਾ ਫਤਿਹ ਨੂੰ। ਇਹ ਕਹਿੰਦਾ ਮੈਂ ਰੱਖਣਾ, ਪਰ ਇਹਦੀ ਹੁਣ ਘਰ 'ਚ ਕੋਈ ਨਹੀਂ ਸੁਣਦਾ ਪਿਆ। ਮੰਮਾ ਇਹਦੀ ਨਹੀਂ ਗੱਲ ਸੁਣਦੀ, ਅਵਤਾਰ ਪਾਪਾ ਵੀ ਨਹੀਂ ਸੁਣਦੇ।
ਇਹਨੂੰ ਛੇਤੀ ਦਵਾਇਆ ਬੁਲਟ ਇਹਦੇ ਵਾਲੀ ਕਹਿ।
ਅਵਤਾਰ ਪਾਪਾ ਦੇ ਪਿੱਛੇ ਪਿੱਛੇ ਫਿਰਨ ਡਿਆ।
ਮੈਂ ਤਾਂ ਮੈਂ ਤਾਂ ਇਹ ਕਹਿਣਾ ਵੀ ਇਹਨੇ ਤਾਂ ਸਕੂਲ ਚਲੇ ਜਾਇਆ ਕਰਨਾ, ਉਹਨੂੰ ਦੁੱਧ ਪਿੱਛੋਂ ਕੌਣ ਪਾਇਆ ਕਰੂਗਾ?
ਹੂੰ। ਅਗਲਾ ਜ਼ਿੰਮੇਵਾਰੀ ਚੁੱਕਣ ਡਿਆ। ਖੜ ਜਾ, ਦੱਸੋ।
ਦੇ ਦਿਆ ਕਰੂੰਗਾ ਆ ਕੇ।
ਆ ਕੇ ਆ ਕੇ ਤਾਂ ਸਾਰਾ ਦਿਨ ਭੁੱਖਾ ਮਰਿਆ ਕਰੂਗਾ ਵਿਚਾਰਾ।
ਠੀਕ ਹੈ, ਮੈਂ ਪਤਾ ਕੀਤਾ ਸੀਗਾ
ਆਪ ਤਾਂ ਤੂੰ ਪੀਂਦਾ ਨਹੀਂ, ਉਹਨੂੰ ਕੀ ਦੇਂਗਾ?
ਹੈਂ?
ਜਿਹੜਾ ਡਬਲ ਉਹ ਉਹਦੀ ਦੋ ਵੈਰਾਈਟੀ ਹੁੰਦੀ ਜਰਮਨ ਸ਼ੈਫਰਡ, ਸਿੰਗਲ ਕੋਟ ਤੇ ਡਬਲ ਕੋਟ।
ਆਪ ਤੂੰ ਪੀਂਦਾ ਨਹੀਂ ਹੈਗਾ।
ਹਾਂ, ਇੱਕ ਮਿੰਟ ਸੁਣ ਲੈਣ ਦੇ ਪਾਪਾ ਜੀ।
ਬੰਦ ਕਰ ਪੁੱਤ, ਸੁਣ ਲੈਣ ਦੇ। ਡਬਲ ਕੋਟ, ਜਿਹੜਾ ਡਬਲ ਕੋਟ ਦਾ ਪ੍ਰਾਈਸ ਆ ਨਾ, ਉਹ ਕਹਿੰਦੇ ਛੋਟੇ ਜਿਹੇ ਕਤੂਰੇ ਦਾ ਸੱਤ ਹਜ਼ਾਰ ਰੁਪਏ ਦਾ ਹੈ।
ਹੂੰ। ਉਹ ਅਗਲਾ ਦਸ ਹਜ਼ਾਰ ਲਾਉਣ ਨੂੰ ਤਿਆਰ ਹੈ, ਤੁਹਾਨੂੰ ਦੱਸੋ ਕੀ ਹੋ ਰਿਹਾ। ਅਗਲਾ ਕਹਿੰਦਾ ਮੈਂ ਲਾ ਰਿਹਾ ਦਸ ਹਜ਼ਾਰ।
ਠੀਕ ਹੈ, ਦਸ ਹਜ਼ਾਰ ਉਹ ਲਾਉਣ ਨੂੰ ਤਿਆਰ ਹੈ ਤੇ
ਉਹਦੇ ਉਹ ਸਕੂਲ ਚ ਅਗਲੇ ਨੇ ਕਿਹਾ ਮੇਰੇ ਤਿੰਨ ਪਾਪੇ ਨੇ ਤੇ ਤਿੰਨ ਮੇਰੀਆਂ ਮੰਮਾ ਨੇ, ਤੇ ਦਸ ਹਜ਼ਾਰ ਕਿੱਡੀ ਕੁ ਗੱਲ ਹੈ, ਦੱਸ ਹੈਂ।
ਜਿਹੜਾ ਇੱਕ ਪੈਸਾ ਤਾਂ ਪਿਆ ਹੈ
ਪਾਪਾ,
ਉਹ ਤਾਂ ਤੇਰੀ ਗੱਲ ਸਹੀ ਹੈ। ਮੈਂ ਤਾਂ ਯਾਰ ਇਹ ਸੋਚਦਾ ਵੀ ਯਾਰ ਉਹ ਕਤੂਰੇ ਨੂੰ ਸਾਂਭੂ ਕੌਣ ਯਾਰ ਉਹਨੂੰ?
ਫਤਿਹ ਨੇ ਨਾ
ਮੈਂ ਸਾਂਭ ਲੂੰਗਾ।
ਦੱਸ ਦੋ।
ਤੂੰ ਤਾਂ ਸਕੂਲ ਚਲੇ ਜਾਏਂਗਾ, ਪਿੱਛੋਂ ਕਿਹਨੇ ਰੋਟੀ ਪਾਉਣੀ ਆ ਉਹਨੂੰ?
ਸਵੇਰ ਦੀ ਜਾਨ ਖਾ ਰੱਖੀ, ਮੈਂ ਕਤੂਰਾ ਲੈਣਾ, ਕਤੂਰਾ ਲੈਣਾ।
ਪਾ ਦਊਗਾ ਕੋਈ।
ਯਾਰ ਉਹਨੂੰ ਦੁੱਧ ਵੀ ਚਾਹੀਦਾ ਹੈ, ਉਹਨੂੰ ਉਹਨੂੰ ਪੈਟ ਪੀਡਿਗਰੀ ਵੀ ਚਾਹੀਦਾ, ਉਹਨੂੰ ਸਾਰਾ ਕੁਝ ਚਾਹੀਦਾ।
ਸਾਰਾ ਕੁਝ ਚਾਹੀਦਾ।
ਪੈਡਿਗਰੀ ਕਹਿ ਲਓ ਜਾਂ
ਉਹਨੂੰ ਉਹ ਵੀ ਚਾਹੀਦੀ ਹੈ, ਕੈਲਸ਼ੀਅਮ ਬੋਨ ਵੀ ਚਾਹੀਦੀ ਹੈ ਉਹਦੇ ਵਾਸਤੇ ਅੱਡ ਅੱਡ।
ਸਾਰਾ ਕੁਝ ਚਾਹੀਦਾ। ਕੌਣ ਲਿਆ ਕੇ ਰੱਖੂਗਾ ਇੰਨਾ ਕੁਝ?
ਬਹੁਤ ਹੈ, ਇਹਦੀ ਬਹੁਤ ਹੈ।
ਕੱਲਾ ਕੁੱਤਾ ਲਿਆ ਕੇ ਥੋੜੀ ਇੱਥੇ ਵੀ ਹਾਂ ਪਾਲ ਲਓ ਏਦਾਂ, ਉਹਦੇ ਖਰਚੇ ਵੀ ਹੁੰਦੇ ਨੇ ਉਹਦੇ।
ਇਹਦੀ ਜ਼ਿੰਮੇਵਾਰੀ ਜਦੋਂ। ਹਾਂ, ਇਹ ਤਾਂ ਗੱਲ।
ਦੱਸ ਪੁੱਤ, ਕੌਣ ਸਾਂਭੂਗਾ?
ਦੱਸੋ।
ਦੂਸਰਾ ਲੈਣਾ।
ਸਾਰਾ ਕੁਝ ਚੱਕਣ ਨੂੰ ਤਿਆਰ ਆ ਤਾਰ ਉਹ।
ਇੱਕ ਦੱਸਾਂ ਕੀ ਆ, ਇਹਦੇ ਜਿਹੜੀ ਆਹ ਜਿਹੜੀ ਜਰਮਨ ਸ਼ੈਫਰਡ ਹੁੰਦੇ ਨੇ, ਨਖਰੇ ਬਹੁਤ ਹੁੰਦੇ ਨੇ ਇਹਦੇ ਪੁੱਤ। ਆਪਾਂ ਇੱਥੋਂ ਦੇਸੀ ਜਿਹਾ ਕੁੱਤਾ ਫੜ ਲਿਆ ਕਤੂਰਾ ਇੱਕ ਨਵਾਂ।
ਹੂੰ। ਉਹ ਦੇਖ, ਮੇਰੀ ਗੱਲ ਸੁਣੋ, ਉਹ ਜਿਹੜੇ ਉੱਤਰੇ ਉਹ ਫੈਕਟਰੀਆਂ ਨਹੀਂ ਹੈਗੀਆਂ, ਉੱਥੇ ਵਾਧੂ ਫਿਰਨ ਡਏ ਨੇ।
ਹਾਂ ਹਾਂ, ਚੱਕ ਕੇ ਲਈਏ।
ਕਾਲੇ ਕੂਲੇ ਕਾਲੇ, ਤਿੰਨ ਚਾਰ ਕਲਰ ਦੇ, ਬਰਾਊਨ, ਕਾਲਾ, ਵਾਈਟ।
ਜਿਹਦਾ ਜਰਮਨ ਸ਼ੈਫਰਡ ਨਾਲ ਰੰਗ ਮਿਲਦਾ ਆ, ਉਹੀ ਲਿਆਉਂਦੇ ਆ।
ਹਾਂ, ਬਸ ਉਹੀ ਲੈਣਾ, ਲੈ ਜਾਓ ਇਹਨੂੰ ਮਾੜਾ ਜਿਹਾ ਉਧਰ ਨੀਲੋ ਵਾਲ ਵੱਲ।
ਉਹ ਨਾਲੇ ਫ੍ਰੀ ਆ ਜਾਊਗਾ, ਨਾਲੇ ਕੋਈ ਹੋਰ।
ਨਾਲੇ ਕੋਈ ਪੈਣ ਲੱਗਣਾ, ਕੋਈ ਉਹਨੂੰ ਕੁਛ ਨਹੀਂ ਪਾਉਣ ਦੀ ਲੋੜ, ਰੋਟੀਆਂ ਦਸ ਬਣਾਓ, ਉਹਨੂੰ ਪਾਓ, ਮੈਂ ਨਹੀਂ ਆ ਦੋ ਦਿਨਾਂ 'ਚ ਸ਼ੇਰ ਬਣ ਜਾਣਾ ਉਹਨੇ।
ਉਹੀ ਤਾਂ ਗੱਲ ਆ।
ਨਹੀਂ।
ਉਹ ਦੇਖਿਓ ਤਾਂ ਨਿੱਕੂ ਵਲੌਗ ਦੇ ਵਿੱਚ ਦੇਖਦਾ ਹੈ।
ਜੋ ਜੋ।
ਨਹੀਂ ਨਹੀਂ, ਜੇ ਕਾਲਾ ਜਿਹਾ ਕਹਿੰਦਾ ਭਾਈ ਇਸਕੀ ਮਸਲਸ ਆ ਗਈਆਂ ਭਾਈ, ਆਪਾਂ ਵੀ ਮਸਲਸ ਕ੍ਰੀਏਟ ਕਰ ਦਾਂਗੇ ਵਧੀਆ।
ਹਾਂ ਹਾਂ।
ਹੋਰ
ਜੋ ਜੋ ਦਾ ਨਾਮ ਹੈ।
ਬੜੀ ਮੈਂ।
ਉਹਦਾ ਕਾਲੀਆ, ਕਾਲੀਆ।
ਹਾਂ।
ਉਹਦਾ ਕੁੱਤਾ ਤਾਂ ਯਾਰ ਉਹੀ ਦੇਸੀ ਕੰਮ ਕਰੂਗਾ ਯਾਰ।
ਹਾਂ।
ਦੇਸੀ ਜਿਹਾ ਲਿਆਈਏ ਇੱਥੋਂ, ਨਾ ਉਹਦੇ ਕੋਈ ਨਖਰੇ ਹੁੰਦੇ ਨੇ, ਉਹ ਸਿੰਪਲ, ਨਾ ਉਹਦੇ ਟੀਕਾ ਲੱਗੇ ਨਾ ਵਾਸਤਾ, ਉਹ ਪੂਰਾ ਵਧੀਆ ਹੁੰਦਾ ਕੁੱਤਾ, ਉਹ ਨਾਲੇ ਨਾਲੇ ਫ੍ਰੀ ਫੰਡ ਚ ਆ ਜਾਊਗਾ ਉਹ।
ਪਾਪਾ ਨੂੰ ਲੈ ਆਵੇ ਤੁਸੀਂ।
ਜਰਮਨ
ਆਪ ਕਿਹਾ ਸੀ ਸ਼ਾਮ ਨੂੰ ਚੱਲਾਂਗੇ, ਜਾਂਦੇ ਹਾਂ।
ਸੱਤ ਹਜ਼ਾਰ ਰੁਪਈਆ ਕੌਣ ਲਾਊਗਾ ਉੱਤੇ?
ਤੁਸੀਂ ਹੋਰ ਪਾਣੀ
ਤੇ ਸੱਤ ਹਜ਼ਾਰ ਲਾਉਣ ਤੋਂ ਬਾਅਦ ਉਹਦਾ ਹੈ ਨਹੀਂ, ਉਹਨੂੰ ਟੀਕੇ ਲਵਾਓ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਟੀਕੇ ਲਵਾਈ ਜਾਓ ਉਹਨੂੰ।
ਕਿਉਂ?
ਮੈਂ ਕਦੀ ਉਹਦੇ ਵਾਸਤੇ ਅੱਡ ਆਪਾਂ ਇੰਨੀ ਭਾਂਤੀ ਖਾਣਾ, ਆਪਾਂ ਕੱਦੂਆਂ ਦੀ ਦਾਲ ਖਾ ਕੇ ਟਾਈਮ ਪਾਸ ਕਰ ਲੈਂਦੇ ਹਾਂ। ਉਹਨੂੰ ਉਹਨੂੰ ਵੰਨ ਸੁਵੰਨੀ ਚੀਜ਼ਾਂ ਚਾਹੀਦੀਆਂ ਨੇ ਜਰਮਨ ਸ਼ੈਫਰਡ ਨੂੰ, ਕਦੀ ਚਿਕਨ ਲਿਆਓ, ਕਦੀ ਕੁਛ ਲਿਆਓ।
ਹੱਡੀਆਂ ਵੀ ਤਾਂ ਲੈਣੀਆਂ ਨਾ ਮਿੱਠੀ ਹੱਡੀ ਆ ਉਹਦਾ ਉਹਦਾ ਬਿਸਕੁਟ ਵਾਲੀ ਹੱਡੀ ਆ ਉਹਦਾ
ਉਹੀ ਤਾਂ ਹੱਡੀਆਂ ਲਿਆਉਣੀ ਪੈਂਦੀ ਨੇ। ਕੱਲਾ ਐ ਤਾਂ ਨਹੀਂ ਕਤੂਰਾ ਲੈ ਕੇ ਤੇ ਕੰਮ ਸਰ ਜੂਗਾ।
ਉਹਦਾ ਬਿਸਕੁਟ।
ਉਹ ਕਿਹੜਾ ਇਕੱਲੇ ਪਾਣੀ ਨਾਲ ਪਲ ਜੂਗਾ।
ਹੋਰ ਉਹੀ ਤਾਂ ਗੱਲ ਆ। ਇੱਕ ਹੁੰਦਾ ਕਤੂਰੇ ਨੂੰ ਦੋ ਰੋਟੀਆਂ ਪਾਈਆਂ, ਆਪ ਹੀ ਖਾਈ ਜਾਂਦਾ ਹੁੰਦਾ। ਜਰਮਨ ਸ਼ੈਫਰਡ ਦੀ ਗੱਲ ਬਹੁਤ ਅਲਟੀਮੇਟ ਹੁੰਦੀ ਹੈ।
ਆਪਾਂ ਚੱਲੋ ਸ਼ਾਮ ਨੂੰ, ਚੱਲੋ, ਸ਼ਾਮ ਹੋ ਗਈ।
ਕੀ ਕਰੀ ਜਾਂਦਾ ਇਹ?
ਇਹਦੇ ਟਾਇਰ ਘਸਣਗੇ, ਸਾਨੂੰ ਕੀ ਜਾਂਦਾ।
ਹਾਂ
ਇਹ ਕੋਈ ਗੱਲਾਂ ਨਹੀਂ ਦੱਸ ਪੁੱਤ। ਜਰਮਨ ਸ਼ੈਫਰਡ ਲਿਆਉਣਾ ਸ਼ੌਂਕ ਆ। ਕਹਿੰਦਾ ਲੌਂਗੋਵਾਲ ਚੱਲੋ, ਉੱਥੇ ਮਿਲਦੇ ਨੇ, ਕਹਿੰਦਾ ਲੌਂਗੋਵਾਲ।
ਪਹਿਲਾਂ ਕਹਿੰਦਾ ਉਗਰਾਹਾਂ ਚੱਲੋ।
ਹਾਂ, ਪਹਿਲਾਂ ਕਹਿੰਦਾ ਉਗਰਾਹਾਂ ਚੱਲੋ। ਉਗਰਾਹਾਂ ਤੋਂ ਕਿੱਥੋਂ ਲਿਆਵਾਂਗੇ ਯਾਰ?
ਤੂੰ ਲੌਂਗੋਵਾਲ ਦੇ ਸਪੈਲਿੰਗ ਸੁਣਾ ਦੇ, ਤੈਨੂੰ ਕੁੱਤਾ ਲਿਆ ਦੂੰਗੀ ਮੈਂ।
ਹਾਂ।
ਪਹਿਲਾਂ ਇਹਦੀ ਮੰਮੀ ਨੂੰ ਤਾਂ ਪੁੱਛ ਲਈਏ, ਇਹਦੀ ਮੰਮੀ ਹਾਂ ਕਰਦੀ ਹੈ ਕਿ ਨਹੀਂ ਕਰਦੀ।
ਅੱਜ ਰਹਿਣਾ ਨੌ ਐਲ ਦੇ ਨਾਲ ਦੀ ਮਾਤਰਾ ਜ
ਮੈਂ ਕਹੂੰਗਾ ਭਾਈ
ਨਹੀਂ, ਐ ਨਹੀਂ ਨਹੀਂ ਇੰਗਲਿਸ਼
ਇੰਗਲਿਸ਼ ਲੌ ਗੋ ਵਲ।
ਲੈ ਤਾਂ ਦੇਸੀ।
ਲਓ ਜੀ, ਸਪੈਲਿੰਗ ਸੁਣਾ ਤੇ ਲੌਂਗੋਵਾਲ, ਲੌਂਗੋਵਾਲ।
ਸਪੈਲਿੰਗ ਦੱਸਾਂ?
ਬੋਲ ਕੇ ਦੱਸਣਾ ਸਪੈਲਿੰਗ ਹੈ।
ਐਲ ਤੋਂ ਸੁਣਾਓ, L L.
L O G
ਗਲਤ।
ਗਲਤ।
L O G L A G
ਗਲਤ। ਨਾ, ਗਲਤ। ਬਸ ਦੋ ਵਾਰੀ ਟਰਾਈ ਹੋ ਗਿਆ, ਕੁਛ ਨਹੀਂ ਮਿਲਦਾ ਤੈਨੂੰ।
L O G O ਲੋ L O N L
ਤੈਨੂੰ ਹੁਣ ਡੋਗੀ ਦੀ ਪੈਡੀਗਰੀ ਲਿਆ ਕੇ ਦਵਾਂਗੇ, ਉਹ ਖਾਈ ਜਾਈ ਬਹਿ ਕੇ।
ਹਾਂ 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 ਹਾਂ।
O N G O
ਨਾ।
ਹਾਂ, L O N G O.
ਅੱਗੇ।
W L A
ਹਾਂ,
ਓ ਐਲ।
ਡਬਲਯੂ ਏ ਐਲ ਏ, ਗਲਤ ਹੈ।
ਲੌਂਗੋਵਾਲਾ।
ਲੌਂਗੋ ਵਾਲਾ ਬਣ ਗਿਆ।
W L.
ਹੂੰ।
ਹਾਂ
ਬਸ ਤੈਨੂੰ ਲਿਆ ਕੇ ਦੇ।
ਚਲੋ ਚਲੋ ਆਪਾਂ।
ਨਾ, ਤਿੰਨ ਵਜੇ ਦਾ ਟਰਾਈ ਫੋਕੇ ਹੀ ਮਾਰ ਗਿਆ। ਪੈਡੀਗਰੀ ਲਿਆ ਕੇ ਦਊਂਗੀ, ਕੁੱਤਾ ਹੀ ਲਿਆ ਕੇ ਦਊਂਗੀ ਤੈਨੂੰ।
ਪਾਪਾ, ਸ਼ਾਮ ਹੋ ਗਈ।
ਫਤਿਹ, ਉਹ ਤਾਂ ਮੇਰੀ ਗੱਲ ਸੁਣ ਯਾਰ, ਇਹ ਤਾਂ ਦੇਸੀ ਜਿਹਾ ਕਤੂਰਾ ਫੜ ਲਿਆਉਂਦੇ ਆ ਯਾਰ ਇੱਕ। ਫਤਿਹ, ਦੇਸੀ ਜਿਹਾ ਕਤੂਰਾ ਫੜ ਲਿਆਉਂਦੇ ਆ।
ਪਾਪਾ, ਇਹ ਤਾਂ ਕਟੋਰਾ ਨਹੀਂ।
ਹੋਰ ਨਾ ਤਾਂ ਕੋਈ ਪੈਸਾ ਲੱਗੇ ਨਾ ਵਾਸਤਾ।
ਚਲੋ ਪਾਪਾ।
ਪੋਟੀ ਕੌਣ ਸਾਫ਼ ਕਰਿਆ ਕਰੂ ਉਹਦੀ?
ਮੈਂ ਕਰਦਾ ਕਰੂੰਗਾ।
ਕਾਹਦੇ ਨਾਲ?
ਤੂੰ ਤਾਂ ਆਪਣੀ ਇਨਸਾਫ ਕਰ।
ਆਪਣੀ ਚੱਜ ਨਾਲ ਸਾਫ਼ ਕਰਦਾ, ਉਹਦੀ ਕੀ ਕਰੇਗਾ?
ਪਾਪਾ,
ਥਾਂ ਥਾਂ ਤੇ ਸਾਰੇ ਪਿਸ਼ਾਬ ਕਰਦੇ ਫਿਰਦੀ ਜਾਂਦੇ ਨੇ ਉਹ। ਹੈਂ,
ਹੋਰ ਕਮੀਜ਼ ਨਾਲ ਤੈਨੂੰ ਬਹੁਤ ਵਧੀਆ ਕਮੀਜ਼ ਹੈਗੀ ਨਾ।
ਸਾਨੂੰ ਲੈ ਗਏ।
ਰੋਟੀ ਰੋਟੀ ਹੈਗੀ ਕਿ ਨਹੀਂ?
ਤੂੰ ਦੇਖੀ ਪੁੱਤ, ਉੱਥੇ ਰੋਟੀ ਪਈ ਹੈ ਡੱਬੇ 'ਚ ਪਾਪਾ ਨੂੰ।
ਇਹ ਮੁੰਡਾ ਕੀ ਖਾ ਗਿਆ ਉੱਥੋਂ?
ਪਤਾ ਨਹੀਂ ਕੁਛ ਵੀ ਨੀ, ਮੈਂ ਕਿਹਾ ਉਹਦੀ ਰੋਟੀ ਖਾ ਲੈ ਤੇ ਐਵੇਂ ਲੇਜ਼ਾਂ ਨਾਲ ਢਿੱਡ ਭਰਦਾ ਕਿਤੇ ਹੈ।
ਉਹ ਖਾ ਗਿਆ ਜੀ।
ਐਂ ਕਰ, ਜਾਂ ਛਾਜਲੀ ਤੋਂ ਪੀਜ਼ਾ ਫੜ ਲਿਆ,
ਚੀਜ਼ੀ ਪੀਜ਼ਾ ਤਾਂ ਫੜਦੇ।
ਚੀਜ਼ੀ ਪੀਜ਼ਾ ਫੜ ਲਿਆ।
ਉਹ ਲੈ ਗਿਆ, ਜਲਦੀ ਲੈ ਗਿਆ।
ਨਾਲ ਜਰਮਨ ਸ਼ੈਫਰਡ ਵੀ ਫੜ ਲਿਆ ਇੱਕ।
ਛਾੜੀ ਤਾਂ ਨਹੀਂ ਮਿਲਦੇ?
ਕੱਲ ਦੇ ਪਾਪਾ ਨੂੰ ਰੋਟੀ ਤੇ ਨਿੰਬੂ ਦਾ ਅਚਾਰ ਪਿਆ ਹੋਇਆ।
ਹੁਣ ਫਿਰ ਆਪਾਂ ਨਾ ਉਹਨਾਂ ਦੇ ਘਰ ਚੱਲੀਏ, ਫਿਰ ਸ਼ਾ- ਸ਼ਾਮ ਨੂੰ ਉੱਧਰ।
ਹਾਂ ਹਾਂ, ਚੱਲਾਂਗੇ ਚੱਲਾਂਗੇ।
ਹਾਂ।
ਚੱਲਾਂਗੇ ਕੋਈ ਨੀ, ਚੱਲਾਂਗੇ।
ਚੱਲਾਂਗੇ, ਚੱਲਾਂਗੇ।
ਮੇਰਾ ਸਿਰ ਦਾ ਇੰਨਾ ਮਾੜਾ ਹੋਇਆ ਪਿਆ, ਭਾਰਾ ਹੋਇਆ ਪਿਆ ਪੂਰਾ। ਨਾ ਤਾਂ ਐਂ ਲੱਗਦਾ ਮੇਰੇ ਤੇ ਭਾਰ ਰੱਖਿਆ ਪਿਆ।
ਆ ਕਹੀ ਗੇੜੀ ਵਾਲੀ ਖੜ ਖੜ ਤਾਂ ਤੇਰੇ ਨੂੰ
ਮਾਈਗ੍ਰੇਨ ਮਾਈਗ੍ਰੇਨ ਅਟੈਕ ਵੀ ਹੁੰਦਾ। ਮੈਨੂੰ ਭਾਵੇਂ ਅਟੈਕ ਵੀ ਹੋਈ ਜਾਣ, ਕੋਈ ਚੱਕਰ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਪਿਆ।
ਚੱਕਰ ਕਿਉਂ ਨਹੀਂ? ਤੈਨੂੰ ਦੱਸ ਤਾਂ ਦਿੱਤਾ ਵੀ ਡਾਕਟਰ ਕੋਲ ਚੱਲਦੇ ਆ, ਟੀਕਾ ਟੂਕਾ ਲਵਾ ਲਿਆਉਂਦੇ ਆ।
ਇਹ ਤਾਂ ਹੀ ਟੈਸਟ ਕਰਾਉਣਾ ਮੈਂ।
ਲਓ ਜੀ, ਸਾਡੇ ਘਰੇ ਬਣੀ ਹੈ ਬੇਲਪੂਰੀ। ਬੇਲਪੂਰੀ ਲੈ ਕੇ ਆਏ ਸੀ ਕਿੱਥੋਂ ਦਮ?
D mart.
Very good. ਇਮਲੀ ਵਾਲੀ ਚਟਣੀ ਹੈ ਇਹ।
ਨਹੀਂ,
ਹੂੰ
ਪਤਾ ਨਹੀਂ ਕਿਹੜੀ ਆ।
ਦੋ ਜਣੇ ਖਾਣੀ, ਜ਼ਿਆਦਾ ਪਾਣੀ। ਹੂੰ ਟੇਸਟੀ।
ਮੈਂ
ਆਵਾਜ਼ ਬੜੀ ਆ ਰਹੀ, ਉੱਤੇ ਆ ਕੇ ਦੇਖਦੇ ਹਾਂ ਕੀ ਕਰ ਰਹੇ ਨੇ। ਓਹੋ, ਬੜੀ ਆਵਾਜ਼ ਆ ਰਹੀ ਹੈ, ਖਲਾਰਾ ਹੀ ਬੜਾ ਪਿਆ। ਚੱਲ ਕੀ ਰਿਹਾ ਉੱਤੇ? ਓ ਪਾਪਾ ਲੱਗੇ ਹੋਏ ਨੇ। ਯੋ ਯੋ, ਤੂੜੀਆਂ ਹੋ ਰਹੀਆਂ ਨੇ ਹੁਣ ਉੱਧਰ। ਤੇ ਕੁਛ ਇਹੋ ਜਿਹਾ ਹੋ ਰਿਹਾ ਵਿਊ। ਸਨਸੈਟ ਵੀ ਹੋਣ ਵਾਲਾ ਹੈ, ਹੋ ਜਾਊਗਾ ਪੰਦਰਾਂ ਕੁ ਮਿੰਟਾਂ ਤੱਕ। ਤੂੰ ਕਿਵੇਂ ਟੈਨਸ਼ਨ ਚ ਪਿਆ? ਆ ਕੀ ਬਣਿਆ ਤੂੰ ਤੂੰ ਕੀ ਬਣੀ ਆ?
ਮੈਨੂੰ ਨਾ ਬਿਠਾ।
ਪਹਿਲਾਂ ਨੂੰ ਪੋਲਾ ਕਰਦੀ ਇਹਦੇ ਨਾਲ।
ਇੰਨੀ ਉਹ ਹੋਊਗੀ, ਇੰਨੀ ਛੱਤ ਆਊਗੀ। ਇੱਧਰ ਵੀ ਉੱਤੇ ਜਾਓ, ਉਰੇ ਉਰੇ ਤੱਕ ਛੱਤ ਆਊਗੀ ਇੰਨੀ, ਹਾਂ ਉੱਤੇ ਤੱਕ ਇੰਨੀ। ਦਮਨ ਦਮਨ ਆ ਨੀ ਹੈਗੀ ਜਿੰਨੀ ਟੈਂਕੀ ਹੈ ਨਾ, ਇੰਨੀ ਕੰਧ ਤਾਂ ਚੱਕਣਗੇ, ਛ- ਛੱਤ ਆਊਗੀ ਇੰਨੀ, ਬੁਟੀਕ ਉੱਚਾ ਹੋਊਗਾ ਇਦੋਂ ਵੀ, ਦੇਖ ਲੈ ਲਾਲਾ ਸਾਹਿਬ ਉਹਨਾਂ ਦੇ ਬ- ਬਰਾਬਰ ਹੋਊਗਾ ਬਸ।
ਹੂੰ, ਸਮਝ ਗਈ।
ਹੂੰ।
ਚਾਚੂ ਇੱਧਰ ਕਰ ਰਹੇ ਨੇ ਕਲੀ ਸਾਫ ਤੇ ਉਹ ਪਿੱਛੇ ਦੇਖੋ। ਪੁਰਾਣੀਆਂ ਚੰਗਾਠਾਂ ਲਾਈਆਂ ਨੇ।
ਕਿਹੜੀਆਂ ਚੰਗਾਠਾਂ ਪੁਰਾਣੀਆਂ ਲਾਈਆਂ? ਨਵੀਂ ਚੰਗਾਠ ਲਿਆਂਦੀ। ਚੰਗਾਠਾਂ ਪੁਰਾਣੀਆਂ ਨਹੀਂ ਲਾਈਆਂ, ਨਵੀਂ ਲਾਈ। ਚੰਗਾਠਾਂ ਚੰਗਾਠਾਂ ਹੁੰਦੀਆਂ ਚੰਗਾ।
ਚੰਗਾਠਾਂ ਹੀ ਹੁੰਦੀਆਂ ਨੇ। ਅੱਛਾ।
ਚਾਚੂ ਨੂੰ ਪੁੱਛ ਲੈ, ਪੁਰਾਣੀਆਂ ਨੇ।
ਨਹੀਂ ਬਸ ਚਾਚੂ ਗੱਲ ਪੈ ਜਾਣੀ।
ਨਹੀਂ ਨਹੀਂ, ਚਾਚੂ ਨੂੰ ਪੁੱਛ ਕੇ ਆ, ਪੁੱਛ ਕੇ ਆ ਤੇ ਦੱਸਣਗੇ।
ਨਹੀਂ ਨਹੀਂ, ਬਸ ਬਸ ਨਾ ਬਸ।
ਚਾਚੂ ਨੂੰ ਪੁੱਛ, ਚਾਚੂ ਤੈਨੂੰ ਦੇਣਗੇ ਜਵਾਬ।
ਉਹ ਦੇਖਿਓ ਮੰਮਾ ਕੀ ਹੋ ਰਿਹਾ ਉੱਧਰ।
ਕਿਵੇਂ ਬਣਾ ਰਿਹਾ ਵਲੌਗ ਉਹ
ਕਿੱਧਰ ਗਏ ਨੇ?
ਖੇਤ 'ਚ?
ਇੱਧਰ ਕੀ ਕੰਮ ਚੱਲ ਰਿਹਾ?
ਉਹਦਾ ਮੱਠਲੇ
ਕੀ?
ਲੱਤ ਸਰੀਆ ਪਿਆ ਹੋਇਆ, ਅੱਗੇ ਨਹੀਂ ਜਾਂਦੀ।
ਕਿਉਂ? ਸਰੀਆ ਨਹੀਂ, ਅਸਲਾ ਆ ਡਾਰਲਿੰਗ।
ਜਾਣਾ ਏ।
ਕਿੱਥੇ ਜਾਣਾ? ਤੇ ਬੱਤੀ ਤੇ ਆਈ ਨਹੀਂ ਸੁਨਾਮ ਟੇਲਰ ਕਹਿੰਦੇ।
ਓ ਮਾਈ ਗੋਡ, ਹਮਲਾ ਹੋ ਗਿਆ। ਅੱਗੋਂ ਵੀ ਬੰਦੇ ਆ ਗਏ। ਇੱਥੋਂ ਵਾਵਾ ਕੋਈ ਚੜਿਆ ਨਾ ਕਰੂਗਾ, ਇੰਨੀ ਉੱਚੀ ਪੌੜੀ ਤੇ ਕਿਤੇ ਜਾਇਆ ਹੀ ਨਹੀਂ ਕਰਨਾ।
ਆਹੋ,
ਇੱਥੇ ਕਿਹੜਾ ਆਪਾਂ ਭਰਤ ਪਾਣੀ, ਭਰਤ ਤਾਂ ਅੰਦਰ ਹੀ ਪੈਣੀ, ਇੱਥੇ ਥੋੜੀ ਪੈਣੀ।
ਉਹਨੇ ਇੱਧਰ ਹੀ ਰੋੜੀ ਰੂੜੀ ਕੁੱਟ ਕੇ ਘੋਲੂਆ ਪਵਾ ਦੇਣਾ, ਪੱਕਾ ਹੀ ਕਰਾ ਦੇਣਾ, ਜੱਬ ਹੀ ਨਿਬੇੜ ਦੇਣਾ।
ਅੱਛਾ,
ਹਾਂ, ਹੋਰ ਕੀ, ਸਹੀ ਗੱਲ ਆ।
ਹੋਰ ਕੀ ਹੈ?
ਰਲੇ ਗੋਗਲੂ ਮੰਮੀ ਹੁਣ ਉਹ ਤਾਂ ਪਤਾ ਲੱਗਣਾ ਗੋਗਲੂ ਕਿਹੜੇ ਰਲੇ ਜਦੋਂ
ਇਹ ਸਾਰੇ ਬੂਟੇ ਵੱਟ ਲਾ ਦੇ, ਉਹਦੇ ਗਮਲੇ ਧਰ ਦੇਣੇ ਨੇ। ਗਲੇ ਗੋ।
ਉਹ ਪਿੰਕ ਵਾਲੇ ਫੁੱਲਾਂ ਦੀ ਵੇਲ ਚੜਾ ਦਾਂਗੇ।
ਪੈਸੇ ਲੱਗੇ। ਹਾਂ, ਉਹ ਚੜਾ, ਉਹ ਤੇ ਚੜਾਣੀ ਚਾਹੀਦੀ, ਉਹ ਗ੍ਰਿਡ ਚੋਂ ਲਿਆ
ਕਿਹੜੇ ਪਿੰਕ ਵਾਲੇ ਦੀ?
ਪਾਣੀ ਲਿਆ ਕੇ ਦਿਓ ਪਾਣੀ,
ਕੇ।
ਪਾਣੀ ਬੰਦ ਕਰ।
ਪਾਣੀ ਦੋ, ਕੋਈ ਪਾਣੀ
ਦੋ ਗਲਾਸ।
ਲਿਆਉਂਦੇ ਆ, ਲਿਆਉਂਦੇ ਆ।
ਦੋ ਗਲਾਸ।
ਹੋਰ ਨੰਗੇ ਪੈਰ ਹੀ।
ਕਿਹੜਾ ਫੋਨ ਕਰਨ ਦਿਆ ਏ? ਕੀ
ਹੋਰ ਮੇਰੇ ਮੂੰਹ ਚ ਵਾੜ ਕੈਮਰਾ।
ਦਵਰ ਪਾਣੀ ਦੇ ਮੈਂ ਮੜ ਕੇ ਮੈਂ ਨਹਾ ਮਾੜਾ ਜਿਹਾ।
ਹਾਂਜੀ।
ਫੋਨ ਨਹੀਂ ਚੱਕਣਾ ਹੁੰਦਾ ਐ ਨਹੀਂ ਕਿ ਇਹਦੀ ਟੋਨ ਬੰਦ ਕਰ ਦਿਆ ਕਰੀਏ। ਉਹ ਟੋਨ ਟੋਨ ਕਰੀ ਜਾਂਦਾ ਵਾ।
ਦਮਨ, ਮੇਰੀ ਕਾਪੀ ਕੱਢ ਕੇ ਲਿਆ, ਬਿੱਲ ਬਣਾਉਣ ਵਾਲੇ, ਬਿੱਲ ਬਣਾਈਏ।
ਲਿਆਨੀ।
ਗਗਨ ਮਾਸੀ ਨੂੰ ਤਾਂ ਚੌਲ ਬਣਾਵੇ, ਰੋਟੀ ਖਾ ਕੇ ਫਿਰ ਜਾਣਾ ਸੁਨਾਮ।
ਮੈਂ ਵੀ ਜਾਣਾ ਵਾ।
ਹੈਲੋ।
ਦੇਖੋ, ਜਿਹਨੂੰ ਕਹਿੰਦੇ ਨੇ ਨਾ ਕਿ ਜਿਹਨੇ ਪੜ੍ਹਨਾ ਹੁੰਦਾ ਉਹ ਪੜ੍ਹ ਲੈਂਦਾ ਹੁੰਦਾ ਹੈ। ਤੇ ਟਾਰਚ ਲਾ ਕੇ ਪੜ੍ਹਾਈ ਹੋ ਰਹੀ ਸੀ, ਜਿੱਥੇ ਕਿ ਲਾਈਟ ਵੀ ਹੈਗੀ ਹੈ, ਏਸੀ ਵੀ ਚੱਲ ਰਿਹਾ ਹੈ, ਸਭ ਕੁਝ ਅਵੇਲੇਬਲ ਹੈ।
ਤੂੰ ਜਾਣ ਜਾਣ ਕੇ ਤੂੰ ਜਾਣ ਜਾਣ ਕੇ ਬੰਦ ਕਰ ਰਹੀ ਸੀ ਹਾਂ।
ਮੈਂ ਕਦੋਂ ਬੰਦ ਕੀਤੀ ਹੈ? ਚੱਲ ਪੜ੍ਹ ਲੈ। ਮੈਂ ਤਾਂ ਮੈਂ ਕਿਉਂ ਜਾਣ ਕੇ ਬੰਦ ਕਰੂੰਗੀ ਲਾਈਟ, ਦੱਸ ਯਾਰ।
ਪੜ੍ਹਨਾ ਨਹੀਂ ਫਿਰ।
ਤੇ ਪਰਨੀਤ ਇੱਧਰ ਉਹ ਕਰ ਰਿਹਾ, ਸਟੱਡੀ ਕਰਨ ਡਿਆ ਵਾ, ਤੇ ਬਾਹਰ ਸਾਰੇ ਬੈਠੇ ਨੇ।
ਪਾਣੀ ਜਾਊ ਉਧਰ ਵੀ ਜਿਹੜਾ ਮਾੜੇ ਦੋ ਚਾਰ ਦਿਨ।
ਰਾਤ ਦੇ ਵੱਜ ਗਏ ਸਾਢੇ ਅੱਠ, ਰੋਟੀ ਖਾ ਲਈ ਹੁਣ ਚੱਲੇ ਆ ਸੈਰ ਕਰਨ।
ਕਿੰਨੀ ਗੰਦੀ ਬਦਬੂ ਆ ਰਹੀ ਹੈ ਨਾ ਇੱਥੋਂ।
ਆ ਇਹ ਇੱਧਰੋਂ ਆ ਰਹੀ ਹੈ ਨਾ, ਆ ਨਾਲੀਆਂ ਨੂਲੀਆਂ ਵੀ ਤਾਂ ਹੈ ਨਹੀਂ ਆਪਣੇ, ਬਦਬੂ ਹੀ ਹੋਣੀ।
ਨਾਲੇ ਨੇ ਆਪਣੇ ਨਾਲੀਆਂ ਥੋੜਾ ਨਾਲੇ ਨੇ।
ਇੱਥੇ ਇਕੱਠਾ ਹੋਈ ਜਾਂਦਾ ਪਾਣੀ। ਇੱਥੋਂ ਤੱਕ ਤਾਂ ਟੋਇਆ ਆਪਣਾ ਬੰਦ ਹੋ ਗਿਆ, ਪਹਿਲਾਂ ਇੱਥੋਂ ਤੱਕ ਸੀ।
ਇੱਥੇ ਇਹੀ ਕਰਨੀ ਹੈ।
ਨਹੀਂ,
ਉਹੀ ਸੀਗਾ,
ਇਹੀ
ਅਰੇ ਨਹੀਂ ਯਾਰ, ਉਹ ਜ਼ਿਆਦਾ ਵੱਡਾ ਸੀ ਉਹ ਤਾਂ।
ਉਹੀ ਸੀ, ਉਰੇ ਡਿੱਗਦੇ ਸੀ ਯਾਰ।
ਹੌਲੀ ਹੌਲੀ ਪੂਰਿਆ ਗਿਆ ਨਾ ਮਿੱਟੀ ਨਾਲ ਉਹ।
ਹੂੰ, ਹੁਣ ਕੱਲ ਨੂੰ ਹੋਰ ਪੂ
ਕੀ ਜਾਣਾ ਵਾ, ਅੱਧਾ ਘੰਟਾ ਇੱਥੇ ਲਾਤਾ ਏ।
ਉਹ ਸਾਈਕਲ ਨਿਕਲਣ ਲੱਗਾ ਅੰਦਰੋਂ ਉਹਦੇ, ਹਾਏ ਚੱਕ ਤੇ ਮਰ ਪਤਾ ਕੀ ਟਪਾਉਂਦੇ।
ਉਹ ਟਪਾਉਣ ਦਿਆ, ਮਰ ਜਾ, ਟਪਾਉਣ ਦਿਆ
ਨਹੀਂ, ਇੱਧਰ ਆ ਗਏ, ਇੱਧਰ।
ਗੱਡੀ ਵਾਲਿਆਂ ਨੇ ਰੇਸ ਹੀ ਖਿੱਚ ਲਈ ਜਿਵੇਂ ਰੋਕਣ ਲੱਗੇ।
ਲਾਈ ਮਾਰੀ ਇੱਥੇ ਲੈਟ ਲਾਈ।
ਉਹ ਡਰ ਗਏ ਕਿ ਘਰੇ ਕੌਣ ਖੜੇ ਨੇ।
ਹੂੰ ਕਰ ਵੀ ਉਹਨਾਂ ਨੇ ਪਰਾਂ ਨੂੰ ਲਈ ਸੀ।
ਹਾਂ, ਹੋਈ ਜਾਂਦਾ।
ਇਹ ਦੋ ਬਲਬ ਲਾ ਰੱਖੇ ਨੇ ਕਿ ਮੈਨੂੰ ਲੱਗੀ ਜਾਂਦਾ ਏ?
ਲੈ ਫੜਾ।
ਦੋ ਵਾ।
ਦੋ ਬਲਬ ਨੇ ਯਾਰ। ਬਹੁਤ ਚੌੜਾ ਬੁਟੀਕ ਆ ਅਵਤਾਰ, ਦੇਖ ਇਧਰੋਂ ਬਾਹਲਾ ਚੌੜਾ ਹੈ, ਤੁਸੀਂ ਕਹਿੰਦੇ ਚੌੜਾ ਨਹੀਂ।
ਹਾਂ,
ਉਹ ਚੜਾਈ ਤਾਂ ਬਥੇਰੀ ਏ।
ਚੌੜਾ ਤੇ ਦੇਖ ਕਿੰਨਾ, ਤੁਸੀਂ ਖੁਰ ਕਿਹੜੇ ਹਿਸਾਬ ਨਾਲ।
ਸੋਲਾਂ ਸਤਾਰਾਂ ਫੁੱਟ ਹੈ ਚੌੜਾ।
ਫੇਰ
ਦਮ ਪੈਰਾਂ 'ਚ ਭਾਵੇਂ ਨਾਗ ਦੇਵਤਾ ਫਿਰਦਾ ਵੇ।
ਆਹ ਥੋੜੀ ਅਮਨ ਔਖੀ ਲੰਘ ਜੂਗੀ।
ਮਾਸੀ, ਐਵੇਂ ਨਾ ਬੋਲੋ।
ਹੂੰ, ਕੋਈ ਗੱਲ ਨਹੀਂ,
ਦੱਸ ਕਿੱਦਾਂ
ਔਖੇ ਹੋ ਕੇ ਸੈਰ ਕਰਨ ਚੱਲੇ।
ਔਲਾਦ ਨਾ,
ਉੱਥੋਂ ਚੁੱਕ ਕੇ ਲਿਆਈ ਆ ਗੇਟ ਅੱਗੋਂ।
ਚੱਲ,
ਔਲਾਦ ਹੋਵੇ ਚੰਗੀ ਹੋਵੇ।
ਉੱਥੇ ਪਹਿਲਾਂ ਮੈਥੋਂ ਚੁਕਵਾਏ ਨੇ ਗੱਡੀ ਕੋਲੋਂ ਕਿ ਉੱਥੇ ਖੜਾ।
ਪਜਾਮਾ ਤੇਰਾ ਮਿੱਟੀ ਨਾਲ ਮਿੱਟੀ ਹੋ ਗਿਆ ਹੁਣ।
ਪਾਪਾ ਦੇ ਦੋ, ਮੈਂ ਨਹੀਂ ਦੇਣਾ ਚਾਹੁੰਦਾ ਮੈਂ।
ਇਧਰਲੇ ਪਾਸੇ ਆ ਜਾਓ,
ਉੱਧਰ ਹੀ ਆ ਜਾ ਉਧਰਲੇ ਪਾਸੇ ਹੋ ਜਾ।
ਚੱਲ ਨਾਲੇ ਚਾਅ ਪੂਰਾ ਕਰ ਲੈ ਇਸ ਟਾਈਮ। ਨਹੀਂ, ਪਹਿਲਾਂ ਤਾਂ ਰੋਂਗ ਸਾਈਡ ਹੋਣਾ।
ਇਧਰੋਂ ਇਧਰੋਂ।
ਭਾਜੀ ਨੂੰ ਰੱਖੋ, ਵੇਖੀ ਇਹਨੇ ਪਿਓ ਰੋਡ ਬਣਾ ਰੱਖੀ।
ਚੱਲ ਚੱਲ ਉਧਰ।
ਦਮੂ ਖੜ ਜਾਵੇ, ਚੈਨਲ ਕਰ ਲਾਂਗੇ ਮੁੰਡੇ, ਖੜ ਜਾ, ਮੈਂ ਕੱਢ ਲਾਂਗੇ। ਇਹ ਹੁਣ ਸਾਰਾ ਤੇ ਇਹੀ ਕਰਦੇ ਰਹਿਣਾ, ਖੜ ਜਾ ਵੇ, ਖੜ ਜਾ, ਇੱਧਰ ਹੋ ਜਾ ਵੇ, ਇੱਧਰ ਹੋ ਜਾ, ਖੜ ਜਾ ਵੇ, ਖੜ ਜਾ।
ਹਾਂ, ਪਾਣੀ ਵਿਚਾਰਿਆਂ ਦਾ ਫਿਰ ਬਾਹਰ ਨਾਲੀਆਂ ਬਣਾਉਣ ਦੇ ਬਾਵਜੂਦ।
ਨਾਲੀਆਂ ਹੋ ਗਈਆਂ ਉੱਚੀਆਂ ਤੇ ਘਰ ਹੋ ਗਏ ਨਹੀਂ ਤੇ ਪਾਣੀ ਕਿੱਥੋਂ ਪੈਂਦਾ।
ਮੇਰੀ ਜੁੱਤੀ ਦੇਖਿਓ ਇੱਕ ਵਾਰੀ।
ਮੇਰੀ ਵੇਖ ਤੂੰ।
ਨਾ ਤੁਰਿਆ ਜਾਣ ਡਿਆ। ਤੇਜ਼ ਤੁਰ ਪੋ ਮਾੜੀ ਜੀ।
ਆਇਓ ਫਟਾਫਟ, ਜਿੰਨਾ ਚਿਰ ਕੁਛ ਆਉਂਦਾ।
ਪਿੰਡ ਨੂੰ ਵੜ ਜਾ, ਪਿੰਡ ਭਾਵੇਂ ਹੌਲੀ ਤੁਰ ਪਿਓ।